ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਏ ਆ ਬਹੁਤ ਹੀ ਟੇਸਟੀ ਤੇ ਬਹੁਤ ਹੀ ਜ਼ਿਆਦਾ ਹੈਲਥੀ ਪਰੌਂਠੇ, ਤੇ ਨਾਲ ਆਪਾਂ ਬਣਾਈ ਹੈ ਜੀ ਲਾਲ ਮਿਰਚਾਂ ਤੇ ਲਸਣ ਦੀ ਸਪੈਸ਼ਲ ਜੀ ਚਟਨੀ, ਤੇ ਨਾਲ ਹੈਗੀ ਹੈ ਦਹੀਂ। ਜਦੋਂ ਇੱਕ ਵਾਰ ਇਹ ਪਰੌਂਠੇ ਬਣਾ ਕੇ ਤੁਸੀਂ ਇਸ ਤਰੀਕੇ ਨਾਲ ਖਾ ਲਏ ਤਾਂ ਪੂਰਾ ਦਿਨ ਭੁੱਖ ਨਹੀਂ ਲੱਗਦੀ, ਚਾਹੇ ਤੁਸੀਂ ਜਿੰਨਾ ਮਰਜ਼ੀ ਕੰਮ ਕਰਦੇ ਰਹੋ। ਬਾਕੀ ਜਿਹੜੇ ਪਰੌਂਠੇ ਆ ਬਹੁਤ ਜ਼ਿਆਦਾ ਹੈਲਥੀ ਹੈ ਤੇ ਬਣਾਉਣੇ ਬੜੇ ਹੀ ਆਸਾਨ ਹੈ। ਤਾਂ ਅੱਜ ਕੱਲ੍ਹ ਜੀ ਚੱਲ ਰਿਹਾ ਆਮ ਪਾਲਕ ਹਰ ਕਿਤੇ ਮਿਲ ਰਿਹਾ, ਤਾਂ ਤੁਸੀਂ ਵਧੀਆ ਜਿਹਾ ਕੱਚਾ ਕੱਚਾ ਪਾਲਕ ਲੈ ਲੈਣਾ ਹੈਗਾ ਤੇ ਉਹਨੂੰ ਇਸ ਤਰੀਕੇ ਨਾਲ ਉਹਦੀਆਂ ਡੰਡੀਆਂ ਜਿਹੀਆਂ ਕੱਟ ਦੇਣੀਆਂ ਹੈਗੀਆਂ ਤੇ ਉਹਨੂੰ ਤੁਸੀਂ ਚੰਗੀ ਤਰ੍ਹਾਂ ਛਾਂਟ ਲੈਣਾ। ਬਿਲਕੁਲ ਥੋੜ੍ਹਾ ਜਿਹਾ ਲਿਆ ਆਪਾਂ ਮੁੱਠੀ ਕੁ, ਉਹਦੇ ਵਿੱਚ ਹੀ 6-7 ਪਰੌਂਠੇ ਤਿਆਰ ਹੋ ਜਾਣਗੇ। ਮੁੱਠੀ ਕੁ ਆਪਾਂ ਲਈ ਹੈ ਜੀ ਮੇਥੀ, ਤੇ ਉਹਦੇ ਆਪਾਂ ਪੱਤੇ ਜੇ ਡੁੰਗਲੇ ਤੇ ਡੰਡੀਆਂ ਜੀਆਂ ਤੁਸੀਂ ਬਾਹਰ ਕੱਢ ਦੇਣੀਆਂ। ਫਿਰ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਇੱਕ ਛੰਨੀ ਵਿੱਚ 2-4 ਮਿੰਟਾਂ ਲਈ ਰੱਖ ਦੇਣਾ ਹੈਗਾ। ਉਸ ਤੋਂ ਬਾਅਦ ਲਿਆ ਜੀ ਆਪਾਂ ਪਨੀਰ, ਜਿੰਨੇ ਕਿ ਤੁਸੀਂ ਪਰੌਂਠੇ ਤਿਆਰ ਕਰਨੇ ਆ ਉਸ ਹਿਸਾਬ ਨਾਲ ਲੈ ਲਿਓ। ਤੇ ਫਿਰ ਆਪਾਂ ਉਹਨੂੰ ਕਰਾਂਗੇ ਗ੍ਰੇਟ। ਫਿਰ ਪਰੌਂਠਿਆਂ ਲਈ ਬਹੁਤ ਸਾਰਾ ਸਮਾਨ ਜਿਹੜਾ ਆਪਾਂ ਤਿਆਰ ਕਰ ਲਿਆ ਤੇ ਹੁਣ ਇਹਨਾਂ ਨੂੰ ਕਰਾਂਗੇ ਜੀ ਆਪਾਂ ਬਣਾਉਣ ਦੀ ਤਿਆਰੀ। ਸਭ ਤੋਂ ਪਹਿਲਾਂ ਲਵਾਂਗੇ ਇੱਕ ਪੈਨ, ਜਿਹਦੇ ਵਿੱਚ ਪਾਇਆ ਆਪਾਂ ਸਾਬਤ ਧਨੀਆ ਤੇ 8-10 ਲਈਆਂ ਜੀ ਕਾਲੀਆਂ ਮਿਰਚਾਂ। ਹਲਕਾ ਜਿਹਾ ਇਹਨਾਂ ਨੂੰ ਰੋਸਟ ਕਰਾਂਗੇ, ਵਿੱਚ ਹੀ ਪਾ ਦਾਂਗੇ ਜੀ 3-4 ਕਲੀਆਂ ਲਸਣ ਦੀਆਂ ਤੇ ਬਿਲਕੁਲ ਥੋੜ੍ਹੀ ਜਿਹੀ ਅਦਰਕ। ਇਹ ਥੋੜ੍ਹਾ ਜਿਹਾ ਸਮਾਨ ਜਿਹੜੀ ਇਹਨਾਂ ਵਿੱਚ ਸਿੱਲ ਹੋਊਗੀ, ਇਸ ਤਰੀਕੇ ਨਾਲ 1-2 ਮਿੰਟਾਂ ਲਈ ਰੋਸਟ ਕਰਕੇ ਬਿਲਕੁਲ ਖਤਮ ਕਰ ਦਿਓ। ਬਾਕੀ ਜਿਹੜਾ ਲਸਣ ਦਾ ਟੇਸਟ ਹੈ ਇਸ ਤਰੀਕੇ ਨਾਲ ਬੜਾ ਵਧੀਆ ਆਉਂਦਾ। ਫਿਰ ਆਪਾਂ ਇਹਦੇ ਵਿੱਚ 1 ਚਮਚ ਪਾਇਆ ਦੇਸੀ ਘਿਓ ਦਾ, 3 ਪਾਈਆਂ ਹਰੀਆਂ ਮਿਰਚਾਂ। ਹੌਲੀ ਹੌਲੀ ਇਸੇ ਤਰ੍ਹਾਂ ਹੀ ਆਪਾਂ 1-2 ਮਿੰਟ ਇਹਨੂੰ ਪਕਾਵਾਂਗੇ ਤੇ ਫਿਰ ਵਿੱਚ ਪਾਵਾਂਗੇ ਜੀ ਪਾਲਕ ਤੇ ਮੇਥੀ, ਜਿਹਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਕਰ ਲਿਆ ਸੀ। ਜ਼ਿਆਦਾ ਸੁਕਾਉਣ ਦੀ ਕੋਈ ਜ਼ਰੂਰਤ ਨਹੀਂ। ਉਸ ਤੋਂ ਬਾਅਦ ਜੀ ਇਹਨੂੰ ਹੌਲੀ ਹੌਲੀ ਮਿਕਸ ਕਰ ਲਿਓ। ਬਿਲਕੁਲ ਥੋੜ੍ਹਾ ਜਿਹਾ ਵਿੱਚ ਪਾਇਓ ਪਾਣੀ, ਜ਼ਰੂਰਤ ਅਨੁਸਾਰ ਪਾਇਓ ਵਿੱਚ ਨਮਕ। ਆਪਾਂ ਚਮਚ ਦਾ ਤੀਜਾ ਹਿੱਸਾ ਇਹਦੇ ਵਿੱਚ ਨਮਕ ਪਾਇਆ। ਮਿਕਸ ਕਰਾਂਗੇ 3-4 ਮਿੰਟ ਲਈ, ਇਸੇ ਤਰ੍ਹਾਂ ਹੀ ਪਕਾਵਾਂਗੇ। ਉਸ ਤੋਂ ਬਾਅਦ ਜੀ ਗੈਸ ਨੂੰ ਕਰਾਂਗੇ ਬੰਦ। ਜਦੋਂ ਇਹ ਬਿਲਕੁਲ ਠੰਡਾ ਹੋ ਗਿਆ ਤਾਂ ਫਿਰ ਇਹਨੂੰ ਆਪਾਂ ਇੱਕ ਜੱਗ ਦੇ ਵਿੱਚ ਪਾ ਲਾਂਗੇ ਤੇ ਥੋੜ੍ਹਾ ਜਿਹਾ ਪਾਣੀ ਇਹਦੇ ਵਿੱਚ ਆਪਾਂ ਹੋਰ ਮਿਕਸ ਕਰ ਦਾਂਗੇ। ਫਿਰ ਜੀ ਜੱਗ ਨੂੰ ਕੀਤਾ ਬੰਦ ਤੇ 2-3 ਮਿੰਟਾਂ ਲਈ ਗ੍ਰਾਈਂਡ ਕਰਾਂਗੇ ਚੰਗੀ ਤਰ੍ਹਾਂ, ਤਾਂ ਕਿ ਜਿਹੜੇ ਇਹਦੇ ਵਿੱਚ ਮਸਾਲੇ ਪਾਏ ਸੀ ਉਹ ਚੰਗੀ ਤਰ੍ਹਾਂ ਬੀਟ ਹੋ ਜਾਣ। ਉਸ ਤੋਂ ਬਾਅਦ ਜੀ ਆਪਾਂ ਲਿਆ ਆਟਾ ਤੇ ਉਹਦੇ ਵਿੱਚ ਇਹਨੂੰ ਸਾਰੇ ਨੂੰ ਕੱਢ ਲਾਂਗੇ ਜਿੰਨਾ ਇਹ ਹੈਗਾ। ਤੁਸੀਂ ਜੱਗ ਨੂੰ ਬਾਅਦ ਵਿੱਚ ਪਾਣੀ ਪਾ ਕੇ ਸਾਫ਼ ਕਰ ਲਿਓ, ਉਹਦੇ ਨਾਲ ਵੀ ਆਟਾ ਹੀ ਗੁੰਨ ਦਿਓ। ਤੇ ਉਸ ਤੋਂ ਬਾਅਦ ਜੀ ਸ਼ੁਰੂ ਕਰਤਾ ਆਪਾਂ ਆਟਾ ਗੁੰਨਣਾ, ਜਿਵੇਂ ਆਪਾਂ ਰੂਟੀਨ ਵਿੱਚ ਤਿਆਰ ਕਰਦੇ ਹਾਂ। ਜਿੰਨਾ ਵੀ ਪਾਣੀ ਤੁਸੀਂ ਇੱਥੇ ਯੂਜ਼ ਕਰੋਗੇ ਉਹ ਹਲਕਾ ਜਿਹਾ ਗਰਮ ਹੋਵੇ, ਜ਼ਿਆਦਾ ਠੰਡਾ ਪਾਣੀ ਨਾ ਲਿਓ, ਕਿਉਂਕਿ ਬਾਅਦ ਵਿੱਚ ਜਿਹੜਾ ਆਟਾ ਹੈ ਉਹਨੇ ਸਖਤ ਹੋ ਜਾਣਾ ਤੇ ਫਿਰ ਜਿਹੜੇ ਆਪਣੇ ਪਰੌਂਠੇ ਆ ਉਹ ਬਿਲਕੁਲ ਵਧੀਆ ਨਹੀਂ ਬਣਨੇ। ਆਪਣਾ ਆਟਾ ਹੋ ਗਿਆ ਜੀ ਤਿਆਰ ਤੇ ਉਸ ਤੋਂ ਬਾਅਦ ਇਹਨੂੰ ਢੱਕ ਕੇ ਆਪਾਂ 10 ਕੁ ਮਿੰਟ ਲਈ ਰੱਖ ਦਾਂਗੇ।
ਬਿਲਕੁਲ ਥੋੜਾ ਜਿਹਾ ਲਵਾਂਗੇ ਦੇਸੀ ਘਿਓ ਤੇ ਉਸ ਤੋਂ ਬਾਅਦ ਇਹਦੀ ਚੰਗੀ ਤਰ੍ਹਾਂ ਆਪਾਂ ਮੁੱਕੀ ਦੇ ਦਾਂਗੇ ਤੇ ਬਿਲਕੁਲ ਸੌਫਟ ਜਿਹਾ ਡੋ ਇਹਦਾ ਤਿਆਰ ਕਰ ਲਾਂਗੇ। ਫੇਰ ਲਵਾਂਗੇ ਜੀ ਆਪਾਂ ਪੇੜਾ, ਤੇ ਜਿਹੜਾ ਆਪਣੇ ਇੱਥੇ ਪਰੌਂਠੇ ਆਪਾਂ ਦੋ ਤਰੀਕਿਆਂ ਨਾਲ ਬਣਾਵਾਂਗੇ ਤੇ ਇਹਨਾਂ ਨੂੰ ਦੇਵਾਂਗੇ ਦੋ ਤਰ੍ਹਾਂ ਦੀ ਆਪਾਂ ਸ਼ੇਪ। ਫੁੱਲ ਵੀਡੀਓ ਜ਼ਰੂਰ ਦੇਖਿਓ। ਜੇ ਤੁਹਾਨੂੰ ਇਹ ਪਰੌਂਠਿਆਂ ਦੀ ਰੈਸਿਪੀ ਵਧੀਆ ਲੱਗ ਰਹੀ ਹੈ ਤਾਂ ਨਾਲ ਨਾਲ ਵੀਡੀਓ ਸ਼ੇਅਰ ਜ਼ਰੂਰ ਕਰਦੇ ਜਾਇਓ। ਉਸ ਤੋਂ ਬਾਅਦ ਜੀ ਇਹਨੂੰ ਆਪਾਂ ਚੰਗੀ ਤਰ੍ਹਾਂ ਵੇਲ ਲਾਂਗੇ। ਜਿੰਨਾ ਹੀ ਸੌਫਟ ਜਿਹਾ ਤੁਹਾਡਾ ਆਟਾ ਹੋਊਗਾ ਤੇ ਉਨੇ ਹੀ ਵਧੀਆ ਪਰੌਂਠੇ ਬਣਨਗੇ, ਕਿਉਂਕਿ ਸਰਦੀ ਦਾ ਮੌਸਮ ਹੈ, ਆਟਾ ਬੜੀ ਜਲਦੀ ਸਖਤ ਹੁੰਦਾ ਹੈ। ਇੱਕ ਚਮਚ ਭਰ ਕੇ ਪਾਵਾਂਗੇ ਉੱਪਰ ਦੇਸੀ ਘਿਓ ਦਾ ਤੇ ਉਸ ਤੋਂ ਬਾਅਦ ਜੀ ਪਾਵਾਂਗੇ ਵਿੱਚ ਪਨੀਰ। ਜਿੰਨਾ ਤੁਹਾਨੂੰ ਜ਼ਰੂਰਤ ਹੈ ਓਨਾ ਹੀ ਪਾ ਲਿਓ, ਪਰ ਪਨੀਰ ਹੈ ਜਿਹੜਾ ਤੁਹਾਡਾ ਉਹ ਫਰਿੱਜ ਵਿੱਚ ਨਹੀਂ ਹੋਣਾ ਚਾਹੀਦਾ। ਐਟ ਏ ਟਾਈਮ ਮਤਲਬ ਬਾਹਰ ਨਾ ਕੱਢਿਓ, ਪਹਿਲਾਂ ਹੀ ਕੱਢ ਕੇ ਰੱਖਿਓ, ਕਿਉਂਕਿ ਜੇ ਐਟ ਏ ਟਾਈਮ ਵਾਲਾ ਹੋਊਗਾ ਤਾਂ ਉਹ ਗਿੱਲਾ ਹੋਊਗਾ, ਜਿਹਦੇ ਨਾਲ ਪਰੌਂਠੇ ਆ ਬਿਲਕੁਲ ਵਧੀਆ ਨਹੀਂ ਬਣਨੇ। ਉਸ ਤੋਂ ਬਾਅਦ ਜੀ ਦੇਖੋ ਇਹਦਾ ਪੇੜਾ ਜਿਹਾ ਬਣਾ ਕੇ ਇਸ ਤਰੀਕੇ ਨਾਲ ਤੁਸੀਂ ਭੰਨ ਲੈਣਾ ਹੈਗਾ। ਚੰਗੀ ਤਰ੍ਹਾਂ ਪਨੀਰ ਇਹਦੇ ਵਿੱਚ ਤੁਸੀਂ ਮਿਕਸ ਕਰ ਦੇਣਾ। ਫਿਰ ਇਹਦੇ ਉੱਪਰ ਆਪਾਂ ਪਾਵਾਂਗੇ ਜੀ ਤਿਲ, ਜਿਹੜੇ ਕਿ ਸਰਦੀ ਦੇ ਵਿੱਚ ਖਾਣੇ ਬੜੇ ਹੀ ਜ਼ਰੂਰੀ ਹੈ ਤੇ ਬਾਕੀ ਸਿਹਤ ਲਈ ਵਧੀਆ ਹੁੰਦੇ ਨੇ। ਉਸ ਤੋਂ ਬਾਅਦ ਇਹਦੇ ਉੱਪਰ ਥੋੜੀ ਜਿਹੀ ਆਪਾਂ ਲਗਾਵਾਂਗੇ ਕਲੌਂਜੀ। ਇਸ ਤਰੀਕੇ ਨਾਲ ਜਦੋਂ ਹੀ ਤੁਸੀਂ ਪਰੌਂਠਾ ਬਣਾਓਗੇ, ਦੇਖਣ ਵਿੱਚ ਵੀ ਬੜਾ ਵਧੀਆ ਲੱਗੂਗਾ ਤੇ ਖਾਣ ਵਿੱਚ ਕਿੰਨਾ ਜ਼ਿਆਦਾ ਟੇਸਟੀ ਹੈ ਤਾਂ ਉਹ ਮੈਂ ਤੁਹਾਨੂੰ ਕਹਿਣੀ ਹੁੰਦੀ ਹੈ, ਜਦੋਂ ਤੁਸੀਂ ਬਣਾਓਗੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜੂਗਾ। ਦੇਖੋ ਜੀ ਪਰੌਂਠਾ ਆਪਣਾ ਕਿਵੇਂ ਘੁੰਮ ਰਿਹਾ, ਪਰੌਂਠਾ ਫਿਰ ਵੀ ਬਿਲਕੁਲ ਚਕਲੇ ਨਾਲ ਨਹੀਂ ਚਿਪਿਆ। ਇਸੇ ਤਰੀਕੇ ਨਾਲ ਤੁਸੀਂ ਤਿਆਰ ਕਰਿਓ। ਤਵੇ ਤੇ ਲਗਾਇਓ ਹਲਕਾ ਜਿਹਾ ਦੇਸੀ ਘਿਓ ਤੇ ਉੱਪਰ ਪਾਇਓ ਜੀ ਪਰੌਂਠਾ। ਫਿਰ ਉਸੇ ਤਰੀਕੇ ਨਾਲ ਥੋੜੀ ਜਿਹੀ ਦੇਰ ਬਾਅਦ ਇਹਨੂੰ ਪਲਟ ਦਿਓ, ਫਿਰ ਉੱਪਰ ਲਗਾਇਓ ਜੀ ਦੇਸੀ ਘਿਓ। ਬੜੀਆਂ ਵੀਡੀਓ ਵਿੱਚ ਮੈਨੂੰ ਕਹਿ ਦਿੰਦੇ ਆ ਜੀ ਤੁਸੀਂ ਦੇਸੀ ਘਿਓ ਬੜਾ ਵਰਤਦੇ ਆ, ਤੇ ਬਾਈ ਸਿਹਤ ਲਈ ਬਹੁਤ ਹੀ ਜ਼ਿਆਦਾ ਵਧੀਆ ਹੁੰਦਾ। ਬਾਕੀ ਬੱਚਿਆਂ ਨੂੰ ਜੇ ਹੁਣ ਨਾ ਖਵਾਵਾਂਗੇ ਫਿਰ ਕਦੋਂ ਖਵਾਵਾਂਗੇ? ਤਾਂ ਇਸ ਕਰਕੇ ਜਿਹੜੇ ਪਰੌਂਠੇ ਹੈ ਉਹਦੇ ਉੱਪਰ ਤੁਸੀਂ ਭਰ ਭਰ ਲਗਾਇਆ ਕਰੋ, ਸਿਹਤ ਬੜੀ ਵਧੀਆ ਰਹਿੰਦੀ ਹੈ, ਸਰੀਰ ਨੂੰ ਬੜੀ ਤਾਕਤ ਮਿਲਦੀ ਹੈ। ਆਨੇ ਬਹਾਨੇ ਕਹਿੰਦੇ ਹੁੰਦੇ ਆ ਖਾਧਾ ਜਾਂਦਾ। ਤੇ ਫਿਰ ਆਪਾਂ ਜੀ ਇਹਨੂੰ ਦੇਵਾਂਗੇ ਦੂਸਰੀ ਸ਼ੇਪ, ਜਿਹਦੇ ਉੱਪਰ ਆਪਾਂ ਉਸੇ ਤਰ੍ਹਾਂ ਵੇਲ ਲਿਆ, ਦੇਸੀ ਘਿਓ ਲਗਾਇਆ, ਪਨੀਰ ਪਾਇਆ। ਫਿਰ ਕੋਈ ਵੀ ਤੁਸੀਂ ਕਰਦ ਵਗੈਰਾ ਲੈ ਲੈਣੀ ਹੈ ਤੇ ਉਹਨੂੰ ਕੱਟ ਦੇਣਾ ਤੇ ਇਸ ਤਰੀਕੇ ਨਾਲ ਇਹਨੂੰ ਤੁਸੀਂ ਇਕੱਠਾ ਕਰਦੇ ਜਾਣਾ। ਤੇ ਬਹੁਤ ਹੀ ਵਧੀਆ ਆਪਾਂ ਟ੍ਰਾਇੰਗਲ ਸ਼ੇਪ ਬਣਾਈ ਹੈ ਤੇ ਤਿਆਰ ਕੀਤਾ। ਦੇਖੋ ਹਰੇਕ ਪਰਤ ਦੇ ਵਿੱਚ ਪਨੀਰ ਹੈ ਜਿਹੜਾ ਉਹ ਚਲਾ ਗਿਆ, ਕਿਉਂਕਿ ਬੱਚਿਆਂ ਦੀ ਬੜੀ ਡਿਮਾਂਡ ਹੁੰਦੀ ਹੈ, ਮੈਂ ਸਰਕਲ ਬਣਾਉਣਾ, ਮੈਂ ਟ੍ਰਾਇੰਗਲ ਬਣਾਉਣਾ। ਕੋਈ ਵੀ ਤੁਸੀਂ ਉਸ ਤਰੀਕੇ ਨਾਲ ਉਹਨੂੰ ਦੇ ਸਕਦੇ ਹੋ ਤੇ ਦੇਖਣ ਵਿੱਚ ਵੀ ਬੜਾ ਵਧੀਆ ਲੱਗਦਾ। ਇਸ ਤਰੀਕੇ ਨਾਲ ਦੇਖੋ ਇਹਦੀ ਹਰੇਕ ਪਰਤ ਦੇ ਅੰਦਰ ਪਨੀਰ ਜਾਊਗਾ। ਤੇ ਆਪਾਂ ਇਹਨੂੰ ਝਟਪਟੀ ਜੀ ਵੇਲ ਲਿਆ ਉਸੇ ਤਰੀਕੇ ਨਾਲ ਤੇ ਫਿਰ ਉਵੇਂ ਤਵੇ ਤੇ ਉੱਤੇ ਲਗਾਇਆ ਘਿਓ ਤੇ ਆਪਾਂ ਜਲਦੀ ਜਲਦੀ ਇਹਨੂੰ ਪਕਾ ਲਾਂਗੇ। ਸਰਦੀ ਵਿੱਚ ਆਮ ਜਿਹੀਆਂ ਚੀਜ਼ਾਂ, ਮੇਥੇ ਪਾਲਕ ਹਰ ਘਰ ਵਿੱਚ ਪਏ ਹੁੰਦੇ ਆ, ਪਰ ਇਹੋ ਜਿਹਾ ਚਟਪਟਾ ਤੇ ਤਿੱਖਾ ਪਰੌਂਠਾ ਬਣਾ ਕੇ ਤੁਸੀਂ ਜਦੋਂ ਖਾਧਾ ਤਾਂ ਵਾਕਈ ਤੁਹਾਨੂੰ ਇੰਝ ਲੱਗੂਗਾ ਕਿ ਕੁਝ ਅਲੱਗ ਜਿਹਾ ਬਣਾਇਆ ਤੇ ਟੇਸਟ ਇੰਨਾ ਜ਼ਿਆਦਾ ਵਧੀਆ। ਤੇ ਇਹਦੇ ਨਾਲ ਕਰਿਓ ਜੀ ਵਧੀਆ ਜੀ ਚਟਨੀ ਤਿਆਰ, ਜਿਵੇਂ ਆਪਾਂ ਕੀਤੀ ਹੋਈ ਹੈ। ਤੇ ਇਹ ਹੋ ਗਿਆ ਜੀ ਤਿਆਰ। ਆਪਾਂ ਕਈ ਸ਼ੇਪ ਬਣਾਈਆਂ ਅੱਜ, ਇੱਕ ਗੋਲ ਰੋਟੀ ਵੀ ਬਣਾਈ ਕਿਉਂਕਿ ਪਨੀਰ ਪਿੱਛੋਂ ਘਟ ਗਿਆ ਸੀ ਤੇ ਆਪਾਂ ਦੇਖੋ ਸਿੰਪਲ ਜੀ ਉਹਦੀ ਗੋਲ ਰੋਟੀ ਬਣਾਤੀ। ਬਾਕੀ ਬਣਾਏ ਸਭ ਲਈ ਪਰੌਂਠੇ, ਜਿਹੇ ਜੀ ਉਹ ਸ਼ੇਪ ਚਾਹੁੰਦੇ ਸੀ। ਤੇ ਅੱਜ ਦੀ ਸਵੇਰ ਨਾਲ ਬਣਾਇਆ ਆਪਾਂ ਬਹੁਤ ਹੀ ਵਧੀਆ ਜਿਹਾ ਨਾਸ਼ਤਾ, ਕਿਉਂਕਿ ਸੁਖਮ ਨੇ ਜਾਣਾ ਸੀ ਅੱਜ ਵਨ ਡੇ ਟ੍ਰਿਪ ਤੇ, ਤੇ ਆਪਾਂ ਉਹਨੂੰ ਸਵੇਰ ਨਾਲ ਪਰੌਂਠੇ ਦਿੱਤੇ ਤੇ ਬਾਕੀ ਸਾਰੀ ਫੈਮਿਲੀ ਨੂੰ ਵੀ ਇਸੇ ਤਰੀਕੇ ਨਾਲ ਆਪਾਂ ਨਾਸ਼ਤਾ ਕਰਵਾਇਆ। ਹੁਣ ਤੁਸੀਂ ਵੀ ਜਲਦੀ ਜਲਦੀ ਬਣਾਓ, ਖਾਓ ਤੇ ਆਪਣੀ ਫੈਮਿਲੀ ਨਾਲ ਬੈਠ ਕੇ ਇੰਜੋਏ ਕਰੋ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।